ਕਰੇ ਮਾੜੇ ਪਿੱਛੇ। ਸਾਈਡ ਤੇ ਹੋ ਜੀ।
ਮਾਰਨਾ ਪੈਣਾ ਪਾਣੀ। ਉੱਪਰ, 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 ਉੱਪਰ।
ਪਿੱਛੇ ਆਇਆ ਤੂੰ ਵੀਰੇ।
ਇੱਧਰ ਤਾਂ ਪਾਣੀ
ਥੱਲੇ ਕੁਝ ਨਹੀਂ, ਥੱਲੇ ਤੇ ਪਾਣੀ ਪਾਈ ਜਾਓ। ਥੱਲੇ ਪਾਈ ਜਾਓ, ਸਿੱਧੀ ਪਾਓ ਉਧਰ। ਉੱਪਰ ਤਾਂ ਪਾਣੀ ਉੱਪਰ ਹੈ ਨਾ।
ਉਹ ਪੂਜਾ ਰੂਮ।
ਸਹੀ ਹੈ।
ਸਟੋਰ ਹੈ, ਸਟੋਰ ਹੈ, ਕੱਪੜੇ ਪਏ ਹੈ।
ਸਾਰੀਆਂ ਨਾ ਸਾਰੀਆਂ। वो कह रहे पुलिस वालों को फोन करो। नीचे पाओ लड़के।
फटाफट मैं नीचे ताला तोड़वाया, जो भी मेरे ख्याल से पता नहीं ਕਿਵੇਂ ਪਈ ਹੈ, ਮੈਂ थी नहीं अंदर, बाहर चली ਗਈ ਸੀ। ਆ ਦਰਵਾਜ਼ਾ ਖੋਲ ਦੋ ਨਾ, ਵਧੀਆ ਰਹੇਗਾ, ਹਵਾ ਪੈ ਜੂਗੀ।
ਖੋਲਿਆ ਸੀ।
ਕੋਈ ਚੀਜ਼ ਆ
ਹਵਾ ਨਾਲ ਹੀ ਵਿੜ ਗਿਆ। ਉਹ ਤਾਂ ਵਿਚਾਲੇ ਲਾ, ਪਿੱਛੇ ਲਾਓ।
ਉਹ ਬੰਦ ਕਰ ਦਿੰਦੇ ਹੋਵੇ।
पीछे से पता लगा, आगे से पता नहीं लगता।
ਮੈਂ ਨੀਚੇ ਮੇਰੇ ਸੇ ਵੇਖ ਜਾਂਦਾ, ਬੰਦ ਕਰਤਾ ਸੀ ਇੱਕਦਮ, ਮੈਨੂੰ ਹੋਰ ਨਹੀਂ ਪਤਾ ਇਹਨਾਂ ਦਾ।
ਉੱਤੋਂ ਮਾਰ ਦੇ, ਉੱਤੋਂ।
ਗਗਨ ਸੁਪਰਵਾਈਜ਼ਰ।
ਉਹ ਮੁਲਾਜ਼ਮਾਂ ਦੀ ਹੈ ਯਾਰ।
ਤੂੰ ਵਿੱਚ ਜਾਣਾ ਸੀ।
ਆਜੋ, ਫੜੋ, ਆਜੋ।
ਨੇ ਸਾਡੇ ਵਾਰਡ ਨੰਬਰ 20 'ਚ ਪੁਰਾਣੇ ਡਾਕਖਾਨੇ ਦੇ ਸਾਹਮਣੇ ਪਾਲੀ ਕਰਿਆਨੇ ਦਾ ਕੰਮ ਕਰਦਾ ਹੈ। ਉਹ ਦੱਸਣ ਅਨੁਸਾਰ ਵੀ ਜੋਤ ਜਗਾ ਕੇ ਘਰੇ ਵੋਟ ਪਾਉਣ ਚਲੇ ਗਏ ਗਾਂਧੀ ਸਕੂਲ 'ਚ ਤੇ ਉੱਥੇ ਪਤਾ ਲੱਗਾ ਕਿ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਮੰਗਾ ਕੇ ਅੱਗ ਤੇ ਕਾਬੂ ਪਾਇਆ ਗਿਆ, ਜੋ ਸਥਿਤੀ ਕੰਟਰੋਲ 'ਚ ਹੈ ਹੁਣ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਆ, ਇੱਕ ਸਟੋਰ ਨੂੰ ਅੱਗ ਲੱਗੀ, ਉੱਪਰ ਨੀਚੇ ਇਹਨਾਂ ਦੀ ਦੁਕਾਨ ਆ, ਉੱਪਰ ਇਹਨਾਂ ਦੀ ਰਿਹਾਇਸ਼ ਹੈ ਤੇ ਜੋ ਉੱਤੇ ਸਟੋਰ ਵਗੈਰਾ ਬਣਿਆ, ਸਿਲੰਡਰ ਵਗੈਰਾ ਪਏ ਸੀ, ਸਿਲੰਡਰ ਮੌਕੇ ਤੇ ਚੱਕ ਕੇ ਬਾਹਰ ਸੁੱਟ ਤੇ ਤੇ ਫਾਇਰ ਬ੍ਰਿਗੇਡ ਨਾਲ ਅੱਗ ਬੁਝਾ ਲਈ ਗਈ, ਅੱਗ ਤੇ ਕਾਬੂ ਪਾ ਲਿਆ ਗਿਆ।
ਕੋਈ ਹਨੇਰੀ ਨਾਲ ਤਾਂ ਕੋਈ
ਹਨੇਰੀ ਨਾਲ ਨਹੀਂ, ਦੱਸਣ ਅਨੁਸਾਰ ਵੀ ਜੋਤ ਜਗਾਈ ਸੀ ਘਰੇ, ਜੋਤ ਤੋਂ ਹੀ ਅੱਗ ਲੱਗੀ।
ਹੁਣ ਕਿੱਦਾਂ ਪੋਜੀਸ਼ਨ?
ਹੁਣ ਬਿਲਕੁਲ ਹਾਲਾਤ ਠੀਕ ਹੈ ਜੀ, ਅੱਗ ਤੇ ਕਾਬੂ ਪਾਇਆ ਗਿਆ।
ਤੇ ਥੱਲੇ ਜਿਹੜਾ ਦੁਕਾਨ ਸੀ, ਦੁਕਾਨ ਨੂੰ ਤਾਂ ਨਹੀਂ?
ਦੁਕਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ ਜੀ।
ਸਾਨੂੰ ਸੂਚਨਾ ਮਿਲੀ ਜੀ ਇੱਥੇ ਅੱਗ ਲੱਗੀ ਆ। ਅੱਗ ਲੱਗਦੇ ਤੁਸੀਂ ਘਰ ਦੇਖ ਸਕਦੇ ਹੋ, ਘਰ ਦੇ ਨਾਲ ਇੱਕ ਕਰਿਆਨਾ ਸਟੋਰ ਵੀ ਸੀਗਾ ਮਾੜਾ ਮੋਟਾ, ਉਹਨੂੰ ਅੱਗ ਲੱਗੀ ਆ ਤੇ ਜਿਸ ਦੀ ਸਾਨੂੰ ਸੂਚਨਾ ਮਿਲਦਾ ਸਾਰ ਅਸੀਂ ਤੁਰੰਤ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਗ ਤੇ ਕਾਬੂ ਪਾ ਚੁੱਕੇ ਹਾਂ।
ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ।
ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਵੀ ਅੰਦਰ ਦੇਖੋ ਪਲਾਸਟਿਕ ਦਾ ਥੋੜਾ ਬਹੁਤਾ ਸਮਾਨ ਪਿਆ, ਕੁਛ ਘਰ ਦੀਆਂ ਚੀਜ਼ਾਂ ਪਈਆਂ ਹੋਈਆਂ, ਉਹਨਾਂ ਨੂੰ ਅੱਗ ਲੱਗੀ।
ਕਾਰਨ ਪਤਾ ਕੀ ਗੱਲ ਹੋਈ?
ਨਹੀਂ ਸਰ, ਕਾਰਨ ਇਹ ਜਾਂਚ ਕਰਨ ਤੋਂ ਬਾਅਦ ਪਤਾ ਲੱਗੇਗਾ।